ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਡਿਫਰੈਂਟ ਡਿਫਰੈਂਟ ਕਲਰ ਦੀਆਂ ਸਕੀਵੀਆਂ ਤੇ ਬਲਾਊਜ਼ ਦਿਖਾਵਾਂਗੇ। ਪਹਿਲੇ ਤੁਸੀਂ ਦੇਖ ਸਕਦੇ ਹੋ ਗ੍ਰੇ ਕਲਰ ਤੇ ਬਣੀ ਹੋਈ ਸਕੀਵੀ ਤੇ ਉੱਪਰ ਮਣਕੇ ਲਗਾਏ ਹੋਏ ਆ। ਤੁਸੀਂ ਚੈੱਕ ਕਰ ਸਕਦੇ ਹੋ ਗ੍ਰੇ ਕਲਰ ਦੀ ਸਕੀਵੀ ਹੈ, ਡਿਜ਼ਾਈਨ ਆਪਾਂ ਆਲਰੇਡੀ ਦੱਸ ਚੁੱਕੇ ਹਾਂ। ਸੈਕਿੰਡ ਹੈ ਜਿਹੜੀ ਬਲੈਕ ਕਲਰ ਦੀ ਸਕੀਵੀ ਹੈ ਤੇ ਉੱਤੇ ਹੈਂਡ ਵਰਕ ਕੀਤਾ ਹੋਇਆ, ਇਹ ਵੀ ਆਪਾਂ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅੱਗੇ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਬਲਸ ਵਾਲਾ, ਇਹ ਡਿਜ਼ਾਈਨ ਵਾਲੀ ਵੀ ਆਪਾਂ ਵੀਡੀਓ ਅਪਲੋਡ ਕਰ ਚੁੱਕੇ ਹਾਂ। ਅੱਗੇ ਆਊਗੀ ਵਾਈਟ ਕਲਰ ਦੀ ਸਕੀਵੀ ਜੋ ਸਿੰਪਲ ਤਰੀਕੇ ਨਾਲ ਬਣੀ ਹੋਈ ਹੈ ਤੇ ਉੱਪਰ ਵਰਕ ਕੀਤਾ ਹੋਇਆ, ਇਹ ਵੀ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ। ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਰਿਹਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੁਹਾਨੂੰ ਦਿਖਾਵਾਂਗੇ ਭੁਲੇਖੇ ਆ, ਇਹ ਭੁਲੇਖੇ ਦਾ ਡਿਜ਼ਾਈਨ ਆ ਜੀ, ਵਿੱਚ ਵਾਲਾ ਭੁਲੇਖੇ ਦਾ, ਦੋਨੋਂ ਸਾਈਡ, ਇੱਕ ਸਾਈਡ ਸਕੀਵੀ, ਇੱਕ ਸਾਈਡ ਬਲਾਊਜ਼ ਹੈ। ਇਹ ਤਿੰਨੋਂ ਡਿਜ਼ਾਈਨ ਆ ਡਿਫਰੈਂਟ ਡਿਫਰੈਂਟ ਕਲਰ ਤੇ ਆ, ਠੀਕ ਹੈ ਜੀ। ਅੱਗੇ ਬੇਲਾਂ ਵਾਲਾ ਡਿਜ਼ਾਈਨ ਹੈ ਜੋ ਬਹੁਤ ਹੀ ਪਿਆਰਾ ਬਣਿਆ ਹੋਇਆ। ਅੱਗੇ ਭੁਲੇਖਾ ਕਿਸ ਤਰ੍ਹਾਂ ਵੀਅਰ ਕੀਤਾ ਜਾਂਦਾ ਗਾ, ਇਹ ਭੁਲੇਖੇ ਦਾ ਡਿਜ਼ਾਈਨ ਹੈ ਜੀ। ਅੱਗੇ ਹੈਗਾ ਇੱਕ ਬਰਾਊਨ ਜੇ ਕਲਰ ਤੇ ਐਂਡ ਕਾਫੀ ਕਲਰ ਤੇ ਕੀ ਬਣਿਆ ਹੋਇਆ ਹੈਗਾ, ਬਲਾਊਜ਼ ਬਣਿਆ ਹੋਇਆ ਜੋ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਕੋਈ ਵੀ ਡਿਜ਼ਾਈਨ ਆਪਣਾ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਪਿਆਰੇ ਜਿਹੇ ਕਲਰਾਂ ਤੇ ਇਹਦੇ ਤੇ ਇਹ ਭੁਲੇਖਾ ਹੈ, ਇੱਕ ਕਰੋਸ਼ੀਆ ਲਗਾਇਆ ਹੋਇਆ ਦੋਨੋਂ ਸਾਈਡ। ਅੱਗੇ ਦੋ ਕਲਰ ਤੇ ਆਪਾਂ ਕੀ ਬਲਾਊਜ਼ ਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਡਿੱਬੀ ਜੀ ਵਾਲਾ ਬਲਾਊਜ਼ ਦਾ ਡਿਜ਼ਾਈਨ ਬਣਾਇਆ ਹੋਇਆ। ਐਂਡ ਲਾਸਟ ਹੈ ਵਾਈਟ ਕਲਰ ਦੇ ਆਪਾਂ ਫਲਾਵਰ ਬਣਾਏ ਹੋਏ ਆ। ਵਾਈਟ ਕਲਰ ਦਾ ਬਲਾਊਜ਼ ਹੈ ਤੇ ਉੱਪਰ ਰੈੱਡ ਕਲਰ ਤੇ ਫਲਾਵਰ ਤੇ ਗ੍ਰੀਨ ਕਲਰ ਦੀਆਂ ਪੱਤੀਆਂ ਬਣਾਈਆਂ ਹੋਈਆਂ। ਜੇ ਕੋਈ ਵੀ ਆਪਣਾ ਡਿਜ਼ਾਈਨ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।